ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇਹ ਦੇਖ ਲਓ ਜੀ, Denmark ਦਾ ਸ਼ਹਿਰ ਹੈਗਾ ਜੀ ਕੋਪਨਹੈਗਨ। ਰਾਤ ਦਾ ਸੀਨ ਹੈਗਾ ਜੀ। ਐਂ ਲੱਗਦਾ ਜਿਵੇਂ ਇੰਡੀਆ 'ਚ ਦੀਵਾਲੀ ਨਹੀਂ ਹੁੰਦੀ, ਇੰਨੀਆਂ ਕੁ ਲਾਈਟਾਂ ਜਗੀਆਂ ਹੋਈਆਂ ਜੀ। ਬਹੁਤ ਖੂਬਸੂਰਤ ਸ਼ਹਿਰ ਹੈਗਾ ਜੀ ਕੋਪਨਹੈਗਨ, ਰਾਜਧਾਨੀ ਹੈ Denmark ਦੀ। ਇੱਥੇ ਤਕਰੀਬਨ ਟੂਰਿਸਟ ਬਹੁਤ ਜ਼ਿਆਦਾ ਜਾਂਦਾ ਹੈਗਾ। ਅੱਜ ਕੱਲ੍ਹ ਕਾਰੋਬਾਰ ਦੀ ਪੋਜੀਸ਼ਨ ਵੀ ਕਾਫੀ ਅੱਛੀ ਹੈਗੀ ਹੈ, ਕਿਉਂਕਿ ਜਦੋਂ ਦਾ ਇੰਗਲੈਂਡ, ਕੈਨੇਡਾ ਬੰਦ ਕੀਤਾ ਨਾ, ਹੁਣ ਲੋਕ ਬਿਲਕੁਲ ਨਹੀਂ ਆ ਰਹੇ ਇੱਥੇ। ਰਹਿੰਦੀ ਖੁੰਦੀ ਕਸਰ ਨਾ ਪੁਰਤਗਾਲ ਨੇ ਵੀ ਪੂਰੀ ਕਰਤੀ ਹੈ। ਅੱਗੇ ਲੋਕ ਪੁਰਤਗਾਲ ਚਲੇ ਜਾਂਦੇ, ਚਲੋ ਜੀ ਫਾਈਲ ਲੋਕ ਕਰਵਾ ਕੇ ਅਤੇ ਥੋੜ੍ਹੀ ਵੇਟ ਕਰ ਲਾਂਗੇ, TRC card ਬਣ ਜਾਏਗਾ ਅਤੇ ਕਾਰਡ ਲੈ ਕੇ ਯੂਰਪ ਦੇ ਚਾਲੇ ਪਾਵਾਂਗੇ। ਕਈ ਲੋਕ ਪਾਸਪੋਰਟ ਦੀ ਵੇਟ ਕਰਦੇ, ਚਲੋ ਵੀ 5-6 ਸਾਲ ਅਗਰ ਖਰਾਬ ਹੋ ਵੀ ਜਾਣਗੇ ਤਾਂ ਇੱਕ ਵਾਰੀ ਯੂਰਪ ਦਾ ਪਾਸਪੋਰਟ ਹੱਥ 'ਚ ਆ ਗਿਆ ਅਤੇ ਮੌਜਾਂ ਲੁੱਟਾਂਗੇ, ਜਿੱਥੇ ਮਰਜ਼ੀ ਜਾ ਸਕਦੇ ਹਾਂ, ਜਾ ਕੇ ਰਹਿ ਸਕਦੇ ਹਾਂ ਪੂਰੇ ਯੂਰਪ 'ਚ, ਅਮਰੀਕਾ, ਕੈਨੇਡਾ, ਉੱਥੇ ਆਪਣੀ ਐਂਟਰੀ ਹੈ, ਜਾ ਕੇ ਸੈਟਿੰਗ ਹੋ ਜਾਏਗੀ। ਲੇਕਿਨ ਦਿਨ ਬ ਦਿਨ ਸਖਤੀ ਹੋਣ ਕਰਕੇ ਨਾ ਕਾਫੀ ਮੁਲਕ ਅੱਜ ਕੱਲ੍ਹ ਨਾਰਾਜ਼ ਹੋਏ ਦੇਸੀ ਬੰਦਿਆਂ ਤੋਂ ਅਤੇ ਬੰਦ ਕਰੀ ਜਾ ਰਹੇ ਵੇ ਐਂਟਰੀ ਵੀ, ਵੀਜ਼ੇ ਬੰਦ ਕਰੀ ਜਾ ਰਹੇ ਵੇ। ਜੇ ਕੋਈ ਦੇ ਰਹੇ ਵੀਜ਼ਾ ਤਾਂ ਬੜੀਆਂ ਕੰਡੀਸ਼ਨਾਂ 'ਚ ਦੇ ਰਹੇ ਵੇ। ਹਾਂ, ਇੱਕੋ ਇੱਕ ਚਾਂਸ ਹੈਗਾ ਜੀ ਅੱਜ ਕੱਲ੍ਹ Denmark ਵੀ ਲੋਕ ਸਟੱਡੀ ਵੀਜ਼ੇ 'ਤੇ ਬਹੁਤ ਆ ਰਹੇ ਵੇ, ਪਾਰਟਨਰ ਨੂੰ ਨਾਲ ਲਿਆ ਰਹੇ ਵੇ ਅਤੇ ਕੰਮ ਕੁੰਮ ਤਕਰੀਬਨ ਇੱਥੇ ਮਿਲ ਜਾਂਦਾ ਹੈਗਾ। ਕਾਫੀ ਲੋਕ ਕੰਮ ਕਰਦੇ, ਰੈਸਟੋਰੈਂਟ 'ਚ ਕੰਮ ਕਰਦੇ, TV ਦਾ ਕੰਮ ਕਰਦੇ, ਕਲੀਨਿੰਗ ਕੰਮ ਕਰਦੇ ਵੇ, ਸ਼ੋਪ 'ਤੇ ਕੰਮ ਕਰਦੇ ਵੇ ਅਤੇ ਜਿਨ੍ਹਾਂ ਥੋੜ੍ਹੀ ਸਟੱਡੀ ਕੀਤੀ ਉਹਨਾਂ 'ਤੇ ਅੱਛੀ ਜੋਬ ਮਿਲ ਜਾਂਦੀ ਹੈ। ਇਸ ਕਰਕੇ ਉਹਨਾਂ 'ਤੇ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਬਾਕੀ ਫਾਇਦਾ ਇੱਥੇ ਹੋਰ ਵੀ ਹੈਗਾ ਜੀ, ਇੱਥੇ ਲੈਂਗੁਏਜ ਜਿਹੜੀ ਇੰਗਲਿਸ਼ ਵੀ ਚੱਲਦੀ ਅਤੇ ਡੈਨਿਸ਼ ਵੀ ਚੱਲਦੀ ਹੈ। ਅਸੀਂ ਕਾਫੀ ਦੁਕਾਨਾਂ 'ਤੇ ਗਏ ਹਾਂ, ਕਾਫੀ ਆਫਿਸ 'ਚ ਗਏ ਹਾਂ, ਤਕਰੀਬਨ ਉੱਥੇ ਜਿਹੜੇ ਕੰਮ ਕਰਦੇ ਵੇ ਉਹ ਕਸਟਮਰ ਨਾਲ ਇੰਗਲਿਸ਼ 'ਚ ਹੀ ਗੱਲ ਕਰਦੇ ਵੇ, ਯਾਨੀ ਕਿ ਨਵੇਂ ਬੰਦੇ ਨੂੰ ਕੋਈ ਪ੍ਰੋਬਲਮ ਨਹੀਂ ਹੋ ਰਹੀ। ਜੇ ਕੋਈ ਨਵਾਂ ਬੰਦਾ ਆ ਰਿਹਾ, ਉਹਨੂੰ ਅਗਰ ਡੈਨਿਸ਼ ਲੈਂਗੁਏਜ ਨਹੀਂ ਵੀ ਆਉਂਦੀ ਤਾਂ ਵੀ ਉਹਦਾ ਕੰਮ ਚੱਲ ਜਾਂਦਾ ਹੈਗਾ, ਕਿਉਂਕਿ ਸਾਰੇ ਸਕੈਂਡੀਨੇਵੀ ਕੰਟਰੀ ਵਿੱਚ ਨਾ ਇੰਗਲਿਸ਼ ਚੱਲਦੀ ਹੈ। ਅਤੇ ਪੜ੍ਹਾਈ 'ਚ ਬਹੁਤ ਅੱਛਾ ਹੈ, ਲੋਕਾਂ ਦੀ ਸਿਹਤ ਅੱਛੀ, ਸਿਹਤ ਤਾਂ ਆਪੇ ਅੱਛੀ ਹੋਣੀ ਹੈ। ਕਹਿੰਦੇ ਨਾ Denmark 'ਚ ਦੁੱਧ ਦੀਆਂ ਨਦੀਆਂ, ਇਹ ਬਿਲਕੁਲ ਸਹੀ ਗੱਲ ਹੈ ਜੀ। ਇਹਨਾਂ ਦੀਆਂ ਜਿਹੜੀਆਂ ਗਾਵਾਂ ਨੇ ਦੁੱਧ ਬਹੁਤ ਦਿੰਦੀਆਂ ਅਤੇ ਦੁੱਧ ਦੀ ਸਪਲਾਈ ਸਭ ਤੋਂ ਜ਼ਿਆਦਾ ਯੂਰਪ 'ਚ Denmark ਹੀ ਕਰਦਾ ਹੈਗਾ। Denmark ਦੇ ਬਿਸਕੁਟ ਬੜੇ ਮਸ਼ਹੂਰ ਹੈ। ਤੁਸੀਂ ਕੋਈ ਵੀ ਵਧੀਆ ਡੱਬਾ ਵੇਖੋ ਜਿਹਦੇ ਬਟਰ ਦੇ ਬਣੇ ਹੋਣਗੇ, ਮੱਖਣ ਦੇ ਬਿਸਕੁਟ, ਉਹ ਮੇਡ ਇਨ Denmark ਹੀ ਹੋਏਗਾ, ਕਿਉਂਕਿ ਦੁੱਧ ਸਸਤਾ ਅਤੇ ਹਰ ਇੱਕ ਬੰਦੇ ਨੇ ਫਾਇਦਾ ਉਠਾਉਣਾ ਹੁੰਦਾ। ਜਿਹੜੀ ਚੀਜ਼ ਮੁਲਕ 'ਚ ਬਣਦੀ ਹੈ ਉਹਦੀ ਐਕਸਪੋਰਟ ਵਧਾ ਕੇ ਅਤੇ ਇਨਕਮ ਕਰਦੇ ਵੇ। ਕਾਫੀ ਇੱਥੇ ਸਟੂਡੈਂਟ ਵੀ ਮਿਲੇ ਵੇ, ਨਾਲ ਸਟੱਡੀ ਕਰ ਰਹੇ ਵੇ, ਨਾਲ ਕੰਮ ਕਰ ਰਹੇ ਵੇ, ਅੱਛੇ ਪੈਸੇ ਕਮਾ ਰਹੇ ਵੇ। ਹਾਂ, ਕੁਝ ਕੰਟਰੀਆਂ ਨਾਲੋਂ Denmark ਥੋੜ੍ਹਾ ਮਹਿੰਗਾ ਜ਼ਰੂਰ ਹੈਗਾ ਹੈ। ਰਿਹਾਇਸ਼ ਇੱਥੇ ਮਹਿੰਗੀ ਹੈਗੀ ਹੈ। ਖਾਣ ਪੀਣ ਦਾ ਸਮਾਨ ਤਾਂ ਚਲੋ ਜਿੰਨਾ ਕੁ ਆਦਮੀ ਨੇ ਜ਼ਰੂਰਤ ਉਸ ਹਿਸਾਬ ਨਾਲ ਹੀ ਖਰਚ ਕਰਨਾ ਹੁੰਦਾ।
ਲੇਕਿਨ ਰਿਹਾਇਸ਼ ਮਹਿੰਗੀ ਹੈ। ਅਗਰ ਤੁਸੀਂ ਜਦੋਂ ਇਨਕਮ ਕਰਨ ਲੱਗ ਪੈਂਦੇ ਹੋ, ਫਿਰ ਤੁਹਾਨੂੰ ਰਿਹਾਇਸ਼ ਮਹਿੰਗੀ ਨਹੀਂ ਲੱਗਦੀ। ਬਾਕੀ ਕਾਨੂੰਨ ਥੋੜ੍ਹੇ ਬਾਕੀ ਮੁਲਕਾਂ ਨਾਲੋਂ ਇੱਥੇ ਥੋੜ੍ਹੇ ਸਖਤ ਹੈਗੇ ਜੀ, ਚੈਕਿੰਗ ਹੈਗੀ ਹੈ ਹਰ ਤਰ੍ਹਾਂ ਦੀ, ਕਿਉਂਕਿ ਤੁਸੀਂ ਪੁੱਠਾ ਕੰਮ ਨਹੀਂ ਕਰ ਸਕਦੇ। ਕਈ ਮੁਲਕਾਂ 'ਚ ਹੁੰਦਾ ਨਾ, ਪੁੱਠੇ ਸਿੱਧੇ ਕੰਮ ਕਰਕੇ ਚਾਰ ਪੈਸੇ ਕਮਾਏ ਜਾ ਸਕਦੇ ਨੇ, ਲੇਕਿਨ ਇੱਥੇ ਥੋੜ੍ਹਾ ਰਿਸਕ ਹੈਗਾ। ਫਿਰ ਵੀ ਦੇਸੀ ਆਦਮੀ ਬਾਜ਼ ਨਹੀਂ ਆਉਂਦੇ ਪੁੱਠੇ ਕੰਮਾਂ ਤੋਂ, ਜਿਹਨਾਂ ਨੂੰ ਆਦਤਾਂ ਪਈਆਂ ਹੋਣ ਬਚਪਨ ਤੋਂ, ਉਹਨਾਂ ਨੇ ਰਿਸਕ ਲੈਣਾ ਹੀ ਲੈਣਾ ਹੁੰਦਾ। ਜਿੰਨੀ ਮਰਜ਼ੀ ਮੁਲਕ ਸਖਤ ਹੋਣ ਅਤੇ ਭਾਵੇਂ ਨਰਮ ਹੋਣ, ਉਹਨਾਂ ਆਪਣਾ ਫਾਇਦਾ ਉਠਾਉਣਾ ਹੁੰਦਾ। ਇੱਥੇ ਜਿਹੜੀ ਕਰੰਸੀ ਹੋਈ ਜੀ, ਡੈਨਿਸ਼ ਕਰਾਊਨ ਚੱਲਦੀ ਹੈ। ਇਹਨਾਂ ਨੇ ਅਜੇ ਤੱਕ ਯੂਰੋ ਐਕਸੈਪਟ ਨਹੀਂ ਕੀਤਾ ਹੈਗਾ। ਬਾਕੀ ਜਿਨ੍ਹਾਂ ਕੋਲ ਯੂਰਪ ਕੰਟਰੀ ਦਾ ਪਾਸਪੋਰਟ ਹੈਗਾ ਨਾ, 27 28 ਮੁਲਕਾਂ ਜਿਹੜੇ ਮੈਂਬਰ ਹੈਗੇ ਵੇ, ਉਹ ਬਿਨਾਂ ਰੋਕ ਟੋਕ ਇੱਥੇ ਆ ਜਾ ਸਕਦੇ ਵੇ, ਕੰਮ ਕਰ ਸਕਦੇ ਵੇ, ਅੱਛੇ ਪੈਸੇ ਕਮਾ ਸਕਦੇ ਵੇ। ਸਵੀਡਨ ਤੋਂ ਬਹੁਤ ਲੋਕ ਇੱਥੇ ਜਿਹੜੇ ਮਾਲਮੋ ਰਹਿੰਦੇ ਵੇ। ਸਵੀਡਨ 'ਚ ਕੰਮ ਕਾਰ ਦੀ ਪੋਜੀਸ਼ਨ ਥੋੜ੍ਹੀ ਖਰਾਬ ਹੈਗੀ ਹੈ ਅਤੇ ਕਮਾਈ ਵੀ ਘੱਟ ਹੈਗੀ, ਇਸ ਕਰਕੇ ਲੋਕ ਮਾਲਮੋ ਤੋਂ ਡੇਲੀ ਅਪ ਡਾਊਨ ਕਰਦੇ ਵੇ, Denmark ਕੰਮ ਕਰਦੇ ਵੇ ਅਤੇ ਰਿਹਾਇਸ਼ ਉਹਨਾਂ ਨੇ ਸਵੀਡਨ 'ਚ ਰੱਖੀ ਹੋਈ ਹੈ, ਕਿਉਂਕਿ ਸਵੀਡਨ ਥੋੜ੍ਹੀ ਰਿਹਾਇਸ਼ ਸਸਤੀ ਮਿਲ ਜਾਂਦੀ ਹੈ। ਬਾਕੀ ਇਹ ਦੇਖ ਲਓ ਜੀ ਗੋਰਿਆਂ ਦੇ ਖਾਣੇ, ਇਹ ਸ਼ੀਸ਼ਿਆਂ ਦੇ ਉੱਪਰ ਹੀ ਰੈਸਟੋਰੈਂਟ ਹੈਗੇ ਵੇ, ਉੱਥੇ ਨਾ ਕਿੰਨੇ ਸਜਾਏ ਸੈਂਡਵਿਚ। ਇਹਨਾਂ ਦੀ ਲਾਈਫ ਸੈਂਡਵਿਚ ਖਾਣੀ, ਬ੍ਰੈਡ ਖਾਣੀ, ਰਾਈਸ ਖਾਣੇ ਵੇ। ਅਸੀਂ ਲੋਕ ਰੋਟੀਆਂ ਬਣਾ ਬਣਾ ਕੇ, ਪਰੌਂਠੇ ਬਣਾ ਬਣਾ ਕੇ ਆਪਣੀ ਸਿਹਤ ਖਰਾਬ ਕੀਤੀ ਹੋਈ ਹੈ। ਖੈਰ ਰੈਡੀਮੇਡ ਫੂਡ 'ਤੇ ਜਿਹੜਾ ਵੀ ਆਪਾਂ ਫਾਸਟ ਕਰਦੇ ਹਾਂ, ਹਰ ਕੋਈ ਸਿਹਤ ਵਾਸਤੇ ਨੁਕਸਾਨ ਹੀ ਹੈ, ਲੇਕਿਨ ਅਸੀਂ ਲੋਕ ਕਦੀ ਵਿਟਾਮਿਨ ਘੱਟ ਹੀ ਸੋਚਦੇ ਹਾਂ। ਅਸੀਂ ਸੋਚਦੇ ਹਾਂ ਟੇਸਟ ਕਿਹਦੇ 'ਚ ਜ਼ਿਆਦਾ ਹੈਗਾ, ਪਰ ਸਾਡੇ ਲੋਕ ਟੇਸਟ 'ਚ ਮਾਰੇ ਜਾਂਦੇ ਨੇ। ਜਿੱਥੇ ਦੇਸੀ ਰਹਿੰਦੇ ਹੋ ਨਾ, ਉੱਥੇ ਤੁਹਾਨੂੰ ਪਤਾ ਤੜਕੇ ਲੱਗਦੇ ਹੁੰਦੇ ਵੇ ਅਤੇ ਗੋਰੇ ਵੀ ਮਕਾਨ ਵੇਚ ਜਾਂਦੇ। ਉਹ ਕਹਿੰਦੇ ਰੋਜ਼ ਦਾ ਕੰਮ ਹੈ, ਇੱਧਰੋਂ ਜਾਓ ਉੱਧਰ ਤੜਕੇ ਲੱਗਣ ਡੇ, ਉੱਧਰੋਂ ਉੱਧਰ ਤੜਕੇ ਲੱਗਣ ਡੇ, ਮਸਾਲਿਆਂ ਦੀਆਂ ਖੁਸ਼ਬੂਆਂ ਆਉਂਦੀਆਂ। ਇੱਥੇ ਇੱਕ ਇਲਾਕਾ ਹੈਗਾ ਜੀ ਓਰੇਬਰੂ, ਉੱਥੇ ਤੁਹਾਨੂੰ ਤਕਰੀਬਨ 90% ਦੇਸੀ ਮਿਲਣਗੇ। ਪਾਕਿਸਤਾਨ ਦੇ ਲੋਕ ਬਹੁਤ ਹੈਗੇ, ਅਰਬੀ ਬਹੁਤ ਹੈਗੇ, ਉਹਨਾਂ ਆਪਣੀਆਂ ਦੁਕਾਨਾਂ ਖੋਲ੍ਹੀਆਂ ਹੋਈਆਂ। ਅਗਰ ਤੁਸੀਂ ਕੋਈ ਦੇਸੀ ਸਮਾਨ ਦਾ ਟੇਸਟ ਲੈਣਾ ਚਾਹੁੰਦੇ ਹੋ ਨਾ, ਤੁਹਾਨੂੰ ਇੰਡੀਆ ਪਾਕਿਸਤਾਨ ਚੀਜ਼ ਚਾਹੀਏ ਤਾਂ ਤੁਹਾਨੂੰ ਉੱਥੋਂ ਮਿਲ ਜਾਏਗੀ। ਉੱਥੇ ਵੀ ਬੜੀਆਂ ਰੌਣਕਾਂ ਹੈਗੀਆਂ। ਉੱਥੇ ਦੇ ਕਾਨੂੰਨ ਕਨਾਨ ਆਮ ਲੋਕ ਤੋੜਦੇ ਰਹਿੰਦੇ ਨੇ। ਬਾਕੀ ਇੱਕ ਇੱਥੇ ਚੀਜ਼ ਦਾ ਖਿਆਲ ਰੱਖਣਾ, ਇੱਥੇ ਸਾਈਕਲ ਬਹੁਤ ਚੱਲਦੇ ਜੇ। ਜਦੋਂ ਤੁਸੀਂ ਕਿਤੇ ਸੜਕ ਪਾਰ ਕਰਨੀ ਹੈ ਨਾ, ਰੈੱਡ ਲਾਈਟ ਜਾਂ ਗਰੀਨ ਲਾਈਟ ਦਾ ਖਿਆਲ ਰੱਖਦੇ ਰੱਖਦੇ ਨਾ, ਵਿਚਕਾਰ ਸਾਈਕਲ ਵੀ ਆ ਜਾਂਦੇ ਜੇ। ਉਹ ਕੋਈ ਵੀ ਤੁਹਾਡਾ ਸਾਈਕਲ ਵੱਖੀ ਮਾਰ ਸਕਦਾ, ਲੱਤ 'ਤੇ ਮਾਰ ਸਕਦਾ ਹੈਗਾ। ਖੈਰ ਗੋਰੇ ਇਹ ਖਿਆਲ ਰੱਖਦੇ, ਲੇਕਿਨ ਦੇਸੀ ਬੰਦੇ ਨੂੰ ਤਜਰਬਾ ਨਹੀਂ ਨਾ ਹੁੰਦਾ ਨਾ, ਉਹ ਵੇਖਦੇ ਵੀ ਚਲੋ ਰੈੱਡ ਲਾਈਟ ਹੈਗੀ ਅਤੇ ਰੁਕ ਜਾਂਦੇ ਹਾਂ, ਜੇ ਗਰੀਨ ਲਾਈਟ ਹੋਈ ਤਾਂ ਸੜਕ ਪਾਰ ਕਰ ਲੈਂਦੇ ਹਾਂ। ਉਹ ਪਾਰ ਕਰਦੇ ਕਰਦੇ ਵਿੱਚੋਂ ਸਾਈਕਲਾਂ ਦੀ ਲਾਈਨ ਇੱਕ ਵੱਖਰੀ ਹੈਗੀ ਹੈ, ਉਹ ਵੀ ਆ ਜਾਂਦੇ ਵੇ। ਇਹ ਦੇਖ ਲਓ ਜੀ, ਤੁਹਾਨੂੰ ਫਰੀ ਐਨਰਜੀ ਪਿਲਾ ਰਹੇ ਜੀ ਗਰਮੀਆਂ ਕਰਕੇ। ਉਹ ਕਹਿੰਦੇ ਚਲੋ ਜੀ ਲੋਕਾਂ ਦਾ ਥੋੜ੍ਹੀ ਤਾਕਤ ਤੁਕਤ ਆ ਜਾਵੇ ਵਿੱਚ। ਬਾਕੀ ਇੱਥੇ ਲੱਗਦਾ ਸਹੀ ਗਰਮੀ ਹੈਗੀ ਹੈ, ਟੀ ਸ਼ਰਟਾਂ ਪਾਈਆਂ ਲੋਕਾਂ ਨੇ, ਨਿੱਕਰਾਂ ਪਾਈਆਂ। ਅਸੀਂ ਰਹਿੰਦੇ ਹਾਂ ਇੰਗਲੈਂਡ 'ਚ, ਇੰਗਲੈਂਡ 'ਚ ਅਜੇ ਤੱਕ ਠੰਡ ਗਈ ਨਹੀਂ, ਜੂਨ ਦਾ ਮਹੀਨਾ ਬੀਤ ਚੱਲਿਆ, ਇੱਥੇ ਪਤਾ ਨਹੀਂ ਕਦੋਂ ਸਮਰ ਆਏਗੀ ਅਤੇ ਕਦੋਂ ਚਲੀ ਜਾਏਗੀ। ਉਹ ਜਿਵੇਂ ਕਹਿੰਦੇ ਨਾ, ਬਚਪਨ 'ਚੋਂ ਸਿੱਧਾ ਬੰਦਾ ਬੁਢਾਪੇ 'ਚ ਜਾਂਦਾ, ਉਹ ਚੱਕਰ ਵੀ ਜਵਾਨੀ ਵੇਖੀ ਨਹੀਂ, ਇਹੋ ਚੱਕਰ 'ਚ ਇੱਥੇ ਜਦੋਂ ਮਰਜ਼ੀ ਵੇਖ ਲਓ ਠੰਡ ਹੀ ਹੁੰਦੀ ਹੈ, ਉਹ ਜਵਾਨੀ ਆਉਂਦੀ ਨਹੀਂ ਬੰਦੇ 'ਚ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ, ਸ਼ੇਅਰ ਕਰ ਦੇਣਾ। Thank you very much.